Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹਾਲ ਹੀ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ Pakistan ਵਿਚਕਾਰ ਸਥਿਤੀ ਤਣਾਅਪੂਰਨ ਬਣ ਗਈ ਹੈ। ਭਾਰਤ ਨੇ ਮੰਗਲਵਾਰ ਬੁੱਧਵਾਰ ਰਾਤ ਨੂੰ ਅੱਤਵਾਦ ਵਿਰੁੱਧ ਵੱਡੀ ਕਾਰਵਾਈ ਕੀਤੀ ਅਤੇ ਸਵੇਰੇ 1:30 ਵਜੇ Pakistan ਵਿੱਚ 9 ਅੱਤਵਾਦੀ ਟਿਕਾਣਿਆਂ ਤੇ ਹਵਾਈ ਹਮਲਾ ਕੀਤਾ ਅਤੇ ਅੱਜ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਹੁਕਮਾਂ ਅਨੁਸਾਰ ਦੇਸ਼ ਭਰ ਵਿੱਚ ਮੌਕ ਡਰਿੱਲ ਅਤੇ ਸੁਰੱਖਿਆ ਤਿਆਰੀ ਅਭਿਆਸਾਂ ਲਈ ਨਿਰਦੇਸ਼ ਜਾਰੀ ਕੀਤੇ ਗਏ ਹਨ। ਪੰਜਾਬ ਦੇ 20 ਸ਼ਹਿਰਾਂ ਨੂੰ ਜ਼ੋਨ 2 ਅਤੇ ਜ਼ੋਨ 3 ਵਿੱਚ ਵੰਡਿਆ ਗਿਆ ਹੈ, ਜਿੱਥੇ ਸੁਰੱਖਿਆ ਸੰਬੰਧੀ ਅਭਿਆਸ ਅੱਜ 7 ਮਈ ਨੂੰ ਦੋ ਪੜਾਵਾਂ ਵਿੱਚ ਕੀਤੇ ਜਾਣਗੇ। ਹਰੇਕ ਜ਼ਿਲ੍ਹੇ ਨੇ ਵੱਖ-ਵੱਖ ਸਮੇਂ ਤੇ ਬਲੈਕਆਊਟ ਲਗਾਉਣ ਦਾ ਫੈਸਲਾ ਕੀਤਾ ਹੈ। ਅੱਜ ਸ਼ਾਮ 7 ਵਜੇ ਤੋਂ ਰਾਤ 11 ਵਜੇ ਦੇ ਵਿਚਕਾਰ ਬਲੈਕਆਊਟ ਕੀਤਾ ਜਾਣਾ ਹੈ। ਜਲੰਧਰ ਵਿੱਚ ਇਹ 1 ਘੰਟੇ ਲਈ ਹੋਵੇਗਾ, ਜਦੋਂ ਕਿ ਹੋਰ ਸ਼ਹਿਰਾਂ ਵਿੱਚ ਅੱਧੇ ਘੰਟੇ ਲਈ ਲਾਈਟਾਂ ਬੰਦ ਰਹਿਣਗੀਆਂ। ਇਸ ਦੇ ਨਾਲ ਹੀ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਅਭਿਆਸ ਸੰਬੰਧੀ ਕੋਈ ਵੀ ਅਫਵਾਹ ਨਾ ਫੈਲਾਉਣ ਅਤੇ ਸਰਕਾਰੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ। ਇਹ ਅਭਿਆਸ ਸਿਰਫ ਸੁਰੱਖਿਆ ਤਿਆਰੀਆਂ ਨੂੰ ਯਕੀਨੀ ਬਣਾਉਣ ਲਈ ਹੈ। ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਬਠਿੰਡਾ 'ਚ ਬਲੈਕਆਊਟ 8:30 ਤੋਂ 8:35 ਤੱਕ ਰਹੇਗਾ। ਇਸ ਦੇ ਨਾਲ ਹੀ ਪਠਾਨਕੋਟ ਵਿੱਚ ਬਲੈਕਆਊਟ 10 ਵਜੇ ਤੋਂ 10:30 ਤੱਕ ਰਹੇਗਾ। ਟਾਂਡਾ 'ਚ ਇਹ ਬਲੈਕਆਊਟ 8 ਵਜੇ ਤੋਂ 8:10 ਤੱਕ ਰਹੇਗਾ। ਨੰਗਲ 'ਚ 8 ਵਜੇ ਤੋਂ 8:10 ਤੱਕ ਰਹੇਗਾ ਤੇ ਫਿਰੋਜ਼ਪੁਰ 'ਚ 9 ਵਜੇ ਤੋਂ 9:30 ਤੱਕ ਰਹੇਗਾ। ਤਰਨਤਾਰਨ 'ਚ ਇਹ ਬਲੈਕਆਊਟ 9 ਵਜੇ ਤੋਂ 9:30 ਤੱਕ ਰਹੇਗਾ। ਉੱਥੇ ਹੀ ਗੁਰਦਾਸਪੁਰ, ਬਟਾਲਾ ਵਿੱਚ ਵੀ 9 ਵਜੇ ਤੋਂ 9:30 ਤੱਕ ਬਲੈਕਆਊਟ ਕੀਤਾ ਜਾਵੇਗਾ। ਲੁਧਿਆਣਾ, ਚੰਡੀਗੜ੍ਹ ਅਤੇ ਹੁਸ਼ਿਆਰਪੁਰ ਵਿੱਚ ਅਲੱਗ-ਅਲੱਗ ਸਮਿਆਂ ਤੇ ਇਹ ਬਲੈਕਆਊਟ ਕੀਤਾ ਜਾਣਾ ਹੈ। ਲੁਧਿਆਣਾ 'ਚ 8 ਵਜੇ ਤੋਂ 8:30 ਤੱਕ ਬਲੈਕਆਊਟ ਰਹੇਗਾ ਅਤੇ ਚੰਡੀਗੜ੍ਹ 'ਚ 7:30 ਤੋਂ 7:40 ਤੱਕ ਸਿਰਫ 10 ਮਿੰਟ ਲਈ ਇਹ ਬਲੈਕਆਊਟ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੰਮ੍ਰਿਤਸਰ, ਫਾਜ਼ਿਲਕਾ ਤੇ ਹੁਸ਼ਿਆਰਪੁਰ ਵਿੱਚ ਵੀ ਬਲੈਕਆਊਟ ਦਾ ਅਲੱਗ-ਅਲੱਗ ਸਮਾਂ ਤੈਅ ਕੀਤਾ ਗਿਆ ਹੈ। ਹੁਸ਼ਿਆਰਪੁਰ ਵਿੱਚ ਇਹ ਬਲੈਕਆਊਟ 8 ਵਜੇ ਤੋਂ 8:10 ਤੱਕ ਰਹੇਗਾ। ਫਾਜ਼ਿਲਕਾ 'ਚ 10 ਵਜੇ ਤੋਂ 10:30 ਤੱਕ ਰਹੇਗਾ ਤੇ ਅੰਮ੍ਰਿਤਸਰ ਵਿੱਚ 10:30 ਤੋਂ 11 ਵਜੇ ਤੱਕ ਇਹ ਬਲੈਕਆਊਟ ਕੀਤਾ ਜਾਵੇਗਾ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।